ਜਿਹਨੂੰ ਮਾਂ ਮਾਈ ਨੇ ਤੁਰਨ ਵਾਸਤੇ ਦੋ ਪੈਰ ਦਿੱਤੇ ਐ, ਖਾਣ ਵਾਸਤੇ ਦੋ ਹੱਥ, ਵੇਖਣ ਵਾਸਤੇ ਦੋ ਅੱਖਾਂ, ਸੁਣਨ ਵਾਸਤੇ ਦੋ ਕੰਨ, ਬੋਲਣ ਵਾਸਤੇ ਪਾਕ ਪਵਿੱਤਰ ਜੀਭ ਦਿੱਤੀ, ਆਪਣੇ ਦੋਨੇ ਹੱਥ ਖੜੇ ਕਰਕੇ ਜੈਕਾਰਾ ਲਾਉਣਾ ਹੈ। ਜੈਕਾਰਾ ਜਗਦੀਆਂ ਜੋਤਾਂ ਵਾਲੀ ਮਾਂ ਦਾ, ਜੈਕਾਰਾ ਸੁਨਹਿਰੀ ਨੇਤਰਾਂ ਵਾਲੀ ਮਾਂ ਦਾ। ਬੋਲ ਜੈਕਾਰਾ ਹੁਣ ਤਾਰਾ, ਬੋਲ ਸਾਚੇ ਦਰਬਾਰ ਕੀ। ਇੱਕ ਵਾਰੀ ਜ਼ੋਰਦਾਰ ਤਾੜੀ ਫਤਿਹ ਦੇ ਨਾਂ ਦੇ। ਤੋ ਮੇਰੇ ਮਾਪੇ ਕਿਹਾ ਕਰਦੇ ਸੀ ਜਨਾਬ ਸਰਦੂਲ ਸਿਕੰਦਰ ਸਾਹਿਬ ਜੀ, ਜਿਹਦੀ ਬੁੱਲਾਂ ਉੱਤੇ ਜੈ, ਸੱਤ ਕੁਲਾਂ ਉੱਤੇ ਜੈ, ਜਿਨ੍ਹਾਂ ਦੇ ਹੱਥ ਰਹਿਣਗੇ ਉੱਤੇ ਉਹਨਾਂ ਦੇ ਭਾਗ ਜਾਗਣਗੇ ਸੁੱਤੇ, ਜਿਨ੍ਹਾਂ ਦੇ ਹੱਥ ਰਹਿਣਗੇ ਥੱਲੇ ਉਹਨਾਂ ਦੇ ਕੁਝ ਨਹੀਂ ਪੈਣਾ ਪੱਲੇ। ਗਰਦਨ ਸ਼ਾਰਫ ਹੋ, ਮੈਂ ਪਾਣੀ ਮੰਗਾਇਆ ਤੁਹਾਡੇ ਵਾਸਤੇ। ਤਾਂ ਮੇਰੇ ਚਾਚੂ ਜਨਾਬ ਸਾਬਰ ਕੋਟੀ ਜੀ ਕਿਹਾ ਕਰਦੇ ਸੀ, ਗੱਲਾਂ ਤੁਹਾਡੇ ਨਾਲ ਕਰਨੀਆਂ, ਗਾਉਣਾ ਵੀ ਹੈ ਕਿ ਉਹਨਾਂ ਨੂੰ ਸਾਹ ਆ ਜਾਊਗਾ, ਨਹੀਂ ਤਾਂ ਕੰਟੀਨਿਊ ਜੀ ਵਾਲਾ ਕੰਮ ਹੀ ਆ ਸਾਰਾ। ਦੁਨੀਆ ਦੇ ਵਿੱਚ ਲੋਕਾਂ ਦੇ ਵਿੱਚ ਰੱਖ ਫਕੀਰਾ ਐਸਾ ਵਹਿਣ ਖਲੋਣ, ਲੋਕਾਂ ਦੇ ਵਿੱਚ ਰੱਖ ਫਕੀਰਾ ਐਸਾ ਵਹਿਣ ਖਲੋਣ, ਮਹਿਫਲ ਦੇ ਵਿੱਚ ਆਈਏ ਹੱਸਣ ਤੁਰ ਜਾਈਏ ਤਾਂ ਰੋਣ। ਮਾਰ ਦੋ ਤਾੜੀ ਉਹਨਾਂ ਦੇ ਨਾਂ ਦੇ। ਉਹ ਵੀ ਇੱਕ ਐਸੇ ਫਨਕਾਰ ਹੋਏ ਹੈ, ਸਾਨੂੰ ਗੁੜਤੀ ਉਹਨਾਂ ਦੀ ਮਿਲੀ ਹੈ। ਤੋ ਬੇਨਤੀ ਇੱਕੋ ਹੀ ਮੈਂ ਗਾਉਣੀ ਹੈ, ਇੱਕੋ ਹੀ ਬੇਟੇ ਮਲਕ ਨੇ, ਇੱਕੋ ਹੀ ਮੈਡਮ ਲਵਜੋਤ ਨੇ, ਉਸ ਤੋਂ ਬਾਅਦ ਜੈ ਮਾਤਾ ਦੀ। ਪਹਿਲੇ ਤੋਂ ਸਾਡੇ ਤੋਂ ਪਹਿਲਾਂ ਨਿੱਕਾ ਜਿਹਾ ਬੱਚਾ ਵੀ ਹਾਜ਼ਰੀ ਲਾ ਕੇ ਗਿਆ, ਦਾਤੀ ਅਪਰੰਪਾਰ ਕਿਰਪਾ ਕਰੇ ਉਹਨਾਂ ਤੇ। ਤੋ ਬੇਨਤੀਆਂ ਚੱਲਦੀਆਂ ਰਹਿਣੀਆਂ, ਤੁਸੀਂ ਵੀ ਸੁਣਦੇ ਰਹਿਣਾ, ਅਸੀਂ ਗਾਉਂਦੇ ਰਹਿਣਾ। ਦੁਬਾਰਾ ਤੋਂ ਫੇਰ ਮੈਂ ਮੇਰਾ ਵੀਰ ਬੂਟਾ ਸੋਨੀ ਜੀ ਲਾਈਵ ਟੈਲੀਕਾਸਟ ਚੱਲ ਰਿਹਾ ਜੀ, ਜਿੱਥੋਂ ਤੱਕ ਬੈਠੇ ਹੋ ਦੇਸ਼ਾਂ ਵਿਦੇਸ਼ਾਂ 'ਚ, ਇਹਨਾਂ ਨੇ ਤੁਹਾਨੂੰ ਸਾਡੇ ਚਿਹਰੇ ਦਿਖਾਉਣੇ ਆ, ਕੋਈ ਹੱਸਦਾ ਕੋਈ ਰੋਂਦਾ, ਕਿਸੇ ਦਾ ਮੂੰਹ ਐ ਜਿਵੇਂ ਤਖਤੇ ਦੀ ਚੂਲ 'ਚ ਹੱਥ ਹੋਇਆ ਹੋਵੇ, ਤੇ ਕਿਸੇ ਦਾ ਮੂੰਹ ਐ ਉਹ ਇਹਨਾਂ ਦਾ ਕਰਾਮਾਤ ਹੈ ਸਾਰਾ। ਤੋ ਬੇਨਤੀ ਤੁਹਾਡੀ ਕਚਹਿਰੀ ਦੇ ਵਿੱਚ ਲੈ ਕੇ ਹਾਜ਼ਰ, ਧਿਆਨ ਦੇਣਾ। ਹਾਂਜੀ। ਆਦਿ ਗਣੇਸ਼ ਮਨਾ ਕੇ ਧਰਾਂ ਮਾ ਤੇਰਾ ਧਿਆਨ, ਹੋ ਤਿੰਨ ਵਰਦੇ ਸ਼ਾਰਦਾ ਹਾਂ ਕੰਠ ਤਾਲ ਸੁਰ ਗਿਆਨ। ਜਿੱਦਾਂ ਲੌਂਗ ਟਾਈਮ ਇਨਸਾਨ ਨੂੰ ਰੱਬ ਦੀ ਸਮਝ ਨਹੀਂ ਆਉਂਦੀ, ਜਿੱਦਾਂ ਲੌਂਗ ਟਾਈਮ ਆਪਾਂ ਨੂੰ ਰੱਬ ਦੀ ਸਮਝ ਨਹੀਂ ਆਉਂਦੀ, ਉਦਾਂ ਹੀ ਸੁਰ ਦੀ ਸਮਝ ਨਹੀਂ ਆਉਂਦੀ। ਜਦੋਂ ਨੂੰ ਇਨਸਾਨ ਨੂੰ ਸੁਰ ਦੀ ਸਮਝ ਆਉਣ ਲੱਗਦੀ ਹੈ, ਉਦੋਂ ਨੂੰ ਇਨਸਾਨ ਟੱਪ ਜਾਂਦਾ ਹੈ। ਤੋ ਬੇਨਤੀ ਮੇਰੀ ਕਬੂਲ ਕਰਿਓ। ਕੀ ਕਹਿਣਾ? ਹੋ ਦਰ ਖੁੱਲਾ ਹੋਵੇ ਸੱਚੀ ਸਰਕਾਰ ਦਾ, ਆਣੇ ਮਨ ਵਿੱਚ ਸੋਚਾਂ ਕਿਉਂ ਵਿਚਾਰਦਾ। ਦਰ ਖੁੱਲਾ ਹੋਵੇ ਸੱਚੀ ਸਰਕਾਰ ਦਾ, ਤੇਰੇ ਮਨ ਵਿੱਚ ਸੋਚਾਂ ਕੀ ਵਿਚਾਰਦਾ। ਜੈਕਾਰੇ ਮਾਂ ਦੇ ਲਾ ਤੇ ਸਹੀ, ਮਨ ਖੋਲ ਤੇ ਖਜ਼ਾਨੇ ਭਰ ਝੋਲੀਆਂ, ਤੂੰ ਝੋਲੀ ਨੂੰ ਫੈਲਾ ਤੇ ਸਹੀ।
ਹੋ ਹੋ ਹੋ। ਹੋ ਮਾਨੇ ਖੋਲ ਦੇ ਖਜ਼ਾਨੇ ਪਰ ਝੋਲੀਆਂ, ਤੂੰ ਝੋਲੀ ਨੂੰ ਫੈਲਾ ਤੇ ਸਹੀ।
ਜੈ ਹੋ। ਦਰ ਖੁੱਲਾ ਹੋਵੇ ਸੱਚੀ ਸਰਕਾਰ ਦਾ, ਤੇਰੇ ਮਨ ਵਿੱਚ ਸੋਚਾਂ ਕੀ ਵਿਚਾਰਦਾ।
ਜੈ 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 ਮਾਂ, ਜੈ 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 ਮਾਂ, ਜੈ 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 ਮਾਂ, ਜੈ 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 ਮਾਂ।
ਤਰ ਕੇ ਕਈਆਂ ਨੇ ਤਰ ਜਾਣਾ ਤੇ ਜੀਨੇ ਦਰ ਜਾਣਾ ਤੇ ਰਹਿਣੀ ਉਹਨੂੰ ਕੋਈ ਥੋੜ ਨਾ।
ਜੈ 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 ਮਾਂ, ਜੈ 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 ਮਾਂ, ਜੈ ਜੈ।
ਮੇਰਾ ਬਹੁਤ ਹੀ ਪਿਆਰਾ ਵੀਰ ਅਰਮਾਨ ਚੋਟੀਆ ਜੀ, ਮਾਲਕ ਨੇ ਸਾਡੀ ਝੋਲੀ ਭਰੀ ਹੈ, ਸਾਨੂੰ ਫਤਿਹ ਦਿੱਤਾ ਹੈ। ਦਾਤਾ ਚੜ੍ਹਦੀ ਕਲਾ ਰੱਖੇ, ਸ਼ੇਰਾਂ ਵਾਲੀ ਮਾਂ ਮਿਹਰ ਭਰਿਆ ਹੱਥ ਰੱਖੇ। ਸਾਡੇ ਰਜਨੀ ਭੈਣ ਜੀ ਡੱਬਵਾਲੀ ਤੋਂ ਤੇ ਸਾਡੇ ਮਾਮਾ ਜੀ ਸਾਡਾ ਬਹੁਤ ਸਾਰਾ ਮਾਣ ਕਰਕੇ ਗਏ ਹੈ। Thank you, ਮਿਹਰਬਾਨੀ। ਜਿਹੜੇ ਰਹਿ ਗਏ ਉਹ ਵੀ ਆ ਜਾਓ, ਮੈਂ ਨਹੀਂ ਹਟਣਾ ਲਾਈਵ ਦੇ ਵਿੱਚ ਹੀ।
ਕਈ ਤਰ ਗਏ, ਕਈਆਂ ਨੇ ਤਰ ਜਾਣਾ, ਤੇ ਜਿਹਨੇ ਦਰ ਜਾਣਾ ਤੇ ਰਹਿਣੀ ਉਹਨੂੰ ਕੋਈ ਥੋੜ ਨਾ।
ਕਈ ਤਰ ਗਏ, ਕਈਆਂ ਨੇ ਤਰ ਜਾਣਾ, ਕਿ ਮੀਰਾਂ ਨੂੰ ਬਣਾਉਣਾ, ਕਿ ਰਹਿਣੀ ਉਹਨੂੰ ਕੋਈ ਥੋੜ ਨਾ।
ਉਹ ਤੇਰੇ ਦਰ ਉੱਤੇ ਝੰਡੇ ਦਾਤੀ ਝੂਲਦੇ, ਸਾਨੂੰ ਆਸਰੇ ਨੇ ਰੱਬ ਦੇ ਰਸੂਲ ਦੇ।
ਜੈ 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 ਮਾਂ,
ਜੈ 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 ਮਾਂ,
ਜੈ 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 ਮਾਂ,
ਜੈ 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 ਮਾਂ। ਬਾਕੀ ਸਾਰੀ ਗੱਲ ਛੱਡ ਦੇ ਫਜ਼ੂਲ ਦੀ, ਜਿਵੇਂ ਬਣੀ ਸੰਜੀਵ ਸਰਦੂਲ ਦੀ।
ਜੈ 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 ਮਾਂ, ਜੈ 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 ਮਾਂ।
ਮੈਂ ਭੇਟ ਦੇ ਵਿੱਚੋਂ ਇੱਕ ਅੰਤਰਾ ਹੀ ਲੈਸ ਕਰਤਾ, ਕਿਉਂਕਿ ਸਮਾਂ ਬਹੁਤ ਘੱਟ ਹੈ, ਫਨਕਾਰ ਕਾਫੀ ਬੈਠੇ ਹੈ, ਸਾਡੇ ਤੋਂ ਵੀ ਦਾਤੇ ਦੀ ਕਿਰਪਾ ਨਾਲ ਮਾਹਰ ਬੈਠੇ ਹੈ, ਕਿਉਂਕਿ ਫਨਕਾਰ ਬੈਠੇ ਹੈ। ਇੱਕ ਜ਼ੋਰਦਾਰ ਤਾੜੀ ਮੇਰੇ ਪਰਮ ਪੂਜਨੀय ਗੁਰੂਦੇਵ ਮਹਾਰਾਜ ਜਨਾਬ ਸਰਦੂਲ ਸਿਕੰਦਰ ਸਾਹਿਬ ਜੀਆਂ ਵਾਸਤੇ ਜ਼ੋਰਦਾਰ ਤਾੜੀ ਮਾਰ ਦਿਓ ਜ਼ਬਰਦਸਤ, ਜਿਨ੍ਹਾਂ ਨੇ ਬਹੁਤ ਕੁਝ ਦੇ ਦਿੱਤਾ ਆਪਾਂ ਨੂੰ Jagran ਲਾਈਨ ਵਿੱਚ, ਡਿਊਟ ਵਿੱਚ, ਸੋਲੋ ਵਿੱਚ, ਗਜ਼ਲਾਂ ਵਿੱਚ, ਧਾਰਮਿਕ ਵਿੱਚ। ਠੀਕ ਹੈ ਜੀ, ਉਹਨਾਂ ਦਾ ਨਾਮ ਬੜੇ ਅਦਬ ਸਤਿਕਾਰ ਨਾਲ। ਬਾਕੀ ਸਾਰੀ ਗੱਲ ਛੱਡ ਦੇ ਫਜ਼ੂਲ ਦੀ, ਜਿਵੇਂ ਬਣੀ ਸੰਜੀਵ ਸਰਦੂਲ ਦੀ।
ਜੈ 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 ਮਾਂ,
ਜੈ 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 ਮਾਂ,
ਹੋ ਜੈ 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 ਮਾਂ। ਹੋ ਜਿਵੇਂ ਬਣੀ ਸੰਜੀਵ ਸਰਦੂਲ ਦੀ, ਬਾਕੀ ਸਾਰੀ ਗੱਲ ਛੱਡ ਦੇ ਫਜ਼ੂਲ ਦੀ।
ਤੂੰ ਆਪਣੀ ਬਣਾ ਤੇ ਸਹੀ, ਖੋਲ ਦੇ ਖਜ਼ਾਨੇ ਭਰ ਝੋਲੀਆਂ, ਤੂੰ ਝੋਲੀ ਨੂੰ ਫੈਲਾ ਤੇ ਸਹੀ।
ਹੋ ਹੋ ਹੋ, ਹੋ ਹੋ, ਮਾਣੇ ਖੋਲ ਦੇ ਖਜ਼ਾਨੇ ਭਰ ਝੋਲੀ, ਝੋਲੀ ਨੂੰ ਫੈਲਾ ਤੇ ਸਹੀ। ਮਾਣੇ ਖੋਲ ਦੇ ਖਜ਼ਾਨੇ ਭਰ ਝੋਲੀਆਂ, ਤੂੰ
ਝੋਲੀ ਨੂੰ ਫੈਲਾ ਤੇ ਸਹੀ। ਹੋ thank you, ਮਿਹਰਬਾਨੀ। ਜਿਉਂਦੇ ਵਸਦੇ ਰਹੋ। ਦਾਤੀ ਤੁਹਾਡੇ ਸਾਰਿਆਂ ਦੇ ਘਰਾਂ ਬਾਰਾਂ ਦੇ ਵਿੱਚ, ਦੁੱਧ ਪੁੱਤ ਦੇ ਵਿੱਚ, ਮਾਲ ਪਸ਼ੂ ਦੇ ਵਿੱਚ ਬਰਕਤ ਕਰੇ, ਕਰਮ ਕਰੇ। ਜੈ ਮਾਤਾ ਦੀ।